ਮੈਂ ਆਜੀ ਕਰਨਲ ਐਮ ਐਸ ਪੋਨੀਆ ਸਤ ਸਿਕ ਦਾ ਕਮਾਂਡਿੰਗ ਅਫਸਰ ਰਹਾ ਮੈਂ ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ 1963 ਦੇ ਵਿੱਚ ਐਜ਼ ਅ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ ਤੇ ਅਫਸਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਲੈਫਟੇਨੈਂਟ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਹਾ ਅਤੇ 1962 ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇਂਸਟ ਜਿੱਤ ਪ੍ਰਾਪਤ ਕੀਤੀ ਉਸ ਦੇ ਵਿੱਚ ਮੈਂ ਹਿੱਸਾ ਲਿਆ ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਐਨਐਸ ਵਾਗ ਪ੍ਰਾਪਤ ਹੋਏ ਨੇ ਥਾਂ ਥਾਂ ਦੇ ਜਗ੍ਹਾ ਜਗ੍ਹਾ ਦੇ ਉੱਪਰ ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ ਤੇ ਹੁਣ ਵੀ ਕਹਿੰਦਾ ਰਹਿਣਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੋ ਗਰੀਬ ਕਰੋੜ ਪਰੇ ਸਾਡੇ ਵਰਗੇ ਤਾਂ ਬਹੁਤ ਹੁੰਦੇ ਨੇ ਤੇ ਤੇ ਸੁਭਾਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਹਿਬਾਨ ਹੁੰਦੇ ਆ ਸਭ ਨੇ ਆਪਣਾ ਆਪਣਾ ਕੰਮ ਕੀਤਾ ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਦੇ ਨਾਲ ਹੈ 1963 ਤੋਂ ਤੇ ਇਹਨਾਂ ਦੇ ਕਰਕੇ ਅਸੀਂ ਤੁਰੇ ਫਿਰਦੇ ਆ ਛਾਤੀ ਚੌੜੀ ਕਰਕੇ ਉਸ ਸਮੇਂ ਦੀ ਗੱਲ ਕਰੀ ਤਾਂ ਦੇਸ਼ ਪਰ ਤੇ ਅੱਜ ਬਸ ਅੱਜ ਕੱਲ ਦੇ ਨੌਜਵਾਨਾਂ ਨੂੰ ਦੇਖਦੇ ਹੋ ਅੱਜ ਕੱਲ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਉਤਸ਼ਾਹ ਹੋਏਗਾ ਉਸ ਤਰ੍ਹਾਂ ਦੀ ਜੋਸ਼ ਹੈ ਉਸ ਤਰ੍ਹਾਂ ਦੇ ਤਰੀਕਾ ਹੈ ਲੇਕਿਨ ਅੱਜ ਕੱਲ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ ਜਨਰੇਸ਼ਨਾਂ ਨੇ ਉਹਨਾਂ ਦੇ ਗੈਪ ਨੇ فرض ਕਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ ਮੇਰੇ ਪੋਤੇ ਹੋਰ ਤਰ੍ਹਾਂ ਆ ਜੈਨ ਜ਼ੀ ਜਿਨ੍ਹਾਂ ਨੂੰ ਕਹਿੰਦੇ ਆ ਹੁਣ ਜੇ ਜਿਸ ਤਰ੍ਹਾਂ ਜੈਨ ਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ ਵਧੀਆ ਕੰਮ ਕਰਦੇ ਆ ਉਸ ਤਰ੍ਹਾਂ ਹੀ ਕੰਮ ਕਰਦੇ ਆ ਮਿਲਦੇ ਆ ਵੀ ਸਾਰਿਆਂ ਨੂੰ ਤੇ ਜੋਸ਼ ਉਹ ਨਹੀਂ ਹੈ ਭਰਤੀ ਲਈ ਨੌਜਵਾਨ ਘੱਟ ਜਾਂਦੇ ਜਿੱਦਕੇ ਪਹਿਲਾਂ ਦੇਖਿਆ ਨੇ ਕਿ ਭਰਤੀ ਲਈ ਦੌੜ ਲੱਗੀ ਨਹੀਂ ਸੀ ਨੌਜਵਾਨਾਂ ਦੀ ਪੇਟ ਨਹੀਂ ਸੀ ਪਰ ਹੁਣ ਨੌਜਵਾਨ ਘਟ ਕੇ ਨੇ ਹੁਣ ਬਾਹਰ ਦੇ ਵਿਦੇਸ਼ਾਂ ਨੂੰ ਕਰਦੇ ਇਹ ਬੜਾ ਔਖਾ ਇਹਦਾ ਸਵਾਲ ਤੁਸੀਂ ਪੁੱਛ ਲਿਆ ਤੇ ਮੈਂ ਤਾਂ ਇਹ ਕਹਾਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ ਅਫਸਰ ਨੂੰ ਆਪਣੀ ਜਗ੍ਹਾ ਜਵਾਨ ਨੂੰ ਆਪਣੀ ਜਗ੍ਹਾ ਉਤੇ ਪਹੁੰਚ ਜਾਂਦਾ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੇ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ ਬਹੁਤ ਅੱਛਾ ਕੰਮ ਕਰਨਾ ਚਾਹੀਦਾ ਮੈਂ ਕੈਪਟਨ ਹਰਜੀਤ ਸਿੰਘ ਸੈਵਨ ਸਿਕ ਜਿਹੜੀ ਉਹ ਪੀਐਲ ਦੀ ਲੜਾਈ ਹੋਈ ਹੈ ਉਸ ਵੇਲੇ ਮੈਂ ਸਿਪਾਈ ਸੀ ਮੈਂ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਈ ਸੀਗਾ ਸਾਰੀ ਲੜਾਈ ਜਿਹੜੀ ਹੈ ਉਹ ਲੜੀਆ ਔਰ ਅੱਖਾਂ ਨਾਲ ਦੇਖੀ ਹੈ ਦੁਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਇਹ ਪਹਿਲਾ ਹਮਲਾ ਇੱਕ ਬਰਗੇਡ ਦਾ ਕੀਤਾ ਹੈ ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਆਂ ਤੋਂ ਵੱਡਾ ਹਮਲਾ ਨਹੀਂ ਕੀਤਾ ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਤਲ ਕੁਰਬਾਨੀਆਂ ਦੇਣੀਆਂ ਪਈਆਂ ਜਿਹੜੇ ਸਾਡੇ ਸਾਥੀ ਉਸ ਲੜਾਈ ਵਿੱਚ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੇ ਸੱਵਨ ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਕਾਲ ਤਰ ਸਾਹਿਬ ਤੇ ਅਖੰਡ ਪਾਤਸ਼ਾਹ ਪੁਰੰਮ ਗਰਵਾਏ ਸੀ ਜਿਨ੍ਹਾਂ ਦੇ ਅੱਜ ਭੋਗ ਪਏ ਨੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ 60 ਸਾਲ 65 ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ 60 ਸਾਲਾਂ ਬਾਅਦ ਸਾਨੂੰ ਸ੍ਰੀ ਹਰਮੰਦਰ ਸਾਹਿਬ ਵਿਖੇ ਸ੍ਰੀ ਖੰਡ ਪਾਤ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ 67 ਲੜਾਈਆਂ ਤੁਸੀਂ ਸਾਰੇ ਨੇ ਲੜੀਆਂ ਜਿਹੜੇ ਆਏ ਹੋਏ ਨਹੀਂ ਸਾਰੇ ਨਹੀਂ 65 ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ ਉਹ ਲਗਭਗ ਦਾਸਕ ਜਾਣੇ ਪੰਕੇ ਨੇ ਇੱਥੇ ਬਾਕੀ 71 ਦੀ ਲੜਾਈ ਵਾਲੀ ਜਿਹੜੇ ਆ ਉਹ ਹੋਰ ਜ਼ਿਆਦਾ ਨੇ ਕਿਉਂਕਿ 71 ਦੀ ਲੜਾਈ 6 ਸਾਲ ਬਾਅਦ ਹੋਈ ਹੈ ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਪਰ ਕੀ ਹੋਏ ਨੇ ਉਹ ਅੱਜ ਜਿਹੜੇ ਹਾਜ਼ਰ ਹੋਏ ਉਹਨਾਂ ਦੀ ਗਿਣਤੀ ਜ਼ਿਆਦਾ ਹੈ ਮੈਂ ਕੈਪਟਨ ਦਰਬਾਰਾ ਸਿੰਘ ਜੀ ਇਹ ਅਸੀਂ ਸ਼ਹੀਦਾਂ ਦਾ ਮਨਾਉਨੇ ਆ ਸਾਨੂੰ 1065 ਦੇ ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ ਉਹਨਾਂ ਦਾ ਦਿਨ ਅਸੀਂ ਮਨਾਉਨੇ ਆ ਬੜੇ ਪਕਰਨਾ ਮਨੋਵੇ ਰਹੇ ਤੇ ਸਾਰੇ ਸਾਡੇ ਅਫਸਰ ਸਾਹਿਬਾਨ ਜੀਸੀਓ ਸਾਹਿਬਾਨ ਤੇ ਜਵਾਨ ਸਾਹਿਬ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਇਸ ਤਰ੍ਹਾਂ ਮਨੋਵੇ ਰਹਾਂਗੇ ਇੱਕ ਤੋਂ ਹੀ ਸਵਾਲ ਪੁੱਛਿਆ ਜਿਹੜਾ ਭਰਤੀ ਘਟ ਹੋ ਰਹੀ ਜਵਾਨ ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀਵੀਰ ਸਕੀਮ ਕੀਤੀ ਸ਼ੁਰੂ ਗਵਰਨਮੈਂਟ ਨੇ ਇਹ ਬੰਦੋੜੀ ਚੀਜ਼ ਦੀ ਕਿਉਂ ਉਹਦੀ ਵਜ੍ਹਾ ਨਾਲ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘਟ ਗਏ ਆ ਸਾਕ ਬੜੀ ਘਟਿਆ ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ ਤੇ ਇਹ ਅਸੀਂ ਇਹ ਰਿਕਵੈਸਟ ਕਰਾਂਗੇ ਗਵਰਨਮੈਂਟ ਨੂੰ ਇਹ ਸਕੀਮ ਬੰਦ ਹੋ ਜੇ ਨੀ ਸੀ ਜਿਤਨਾ ਪਹਿਲਾਂ ਭਰਤੀ ਹੁੰਦੇ ਉਸ ਤਰ੍ਹਾਂ ਪੂਰੀ ਨੌਕਰੀ ਕਰਕੇ ਹੋ ਫੇਰ ਹੀ ਭਰਤੀ ਹੋਣਗੇ ਲੋਕ ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਭਰੀ ਹੈ ਕਿੰਨੇ ਪਰਿਵਾਰਾਂ ਨੇ ਇੱਥੇ ਆ ਕੇ ਕਾਟਣਾ ਕਾਫੀ ਤਕਰੀਬਨ 200 250 ਹੋਣਾ 250 ਵੱਧ ਹੋ ਗਿਆ ਪਰਿਵਾਰ ਪਹਿਲੀ ਵਾਰ ਹੀ ਕਰਾਇਆ ਸਮਝੋ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਪਹਿਲਾਂ ਵੀ ਕਰਦੇ ਹਰ ਸਾਲ ਪਰ ਅਜੇ ਕਿ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਅਜੇ ਇੱਥੇ ਕਰਾਇਆ ਸੀ ਪਹਿਲਾਂ ਕਿੱਥੇ ਕਰਦੇ ਪਹਿਲਾਂ ਅਸੀਂ ਕੋਈ ਕਿਸੇ ਡਿਸਟ੍ਰਿਕਟ ਕੋਲ ਨਹੀਂ ਕਦੀ ਕਿਸੇ ਸਾਰੇ ਇਕੱਠੇ ਹੋ ਕੇ ਜੀ ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਹੋਰ ਵੱਧਾ ਬਹੁਤ ਜ਼ਿਆਦਾ ਅਸੀਂ ਕਈ 40-40 ਸਾਲ ਤੋਂ ਜਿਹੜੇ ਨਹੀਂ ਮਿਲੇ ਉਹ ਵੀ ਅਸੀਂ ਮਿਲ ਪਨੇ ਜੀ ਹਾਂ ਇਹ ਤਾਂ ਕੰਮ ਸਾਡੇ ਆ ਕਿ ਇਹ ਫੌਜੀ ਬੰਦੇ ਆ ਸਾਡੇ ਸਾਰੇ ਜ਼ਰੂਰ ਦੀ ਸਾਡੀ ਅਸਲੀ ਜ਼ਿੰਦਗੀ ਹੁੰਦੀ ਅਸੀਂ ਬਹੁਤ ਇਕੱਟੀ ਆ ਉਹਦੇ ਕਰਕੇ ਅਸੀਂ ਹਰ ਕਿਸ ਨੂੰ ਮਿਲਣਾ ਚਾਹੁੰਦੇ ਸਾਡਾ ਦਿਲੋਂ ਪਿਆਰ ਹੈ ਕਿਉਂਕਿ ਅਸੀਂ ਜਦੋਂ ਕੋਈ ਜ਼ਖਮੀ ਹੁੰਦਾ ਜਵਾਨ ਉਹਨੂੰ ਵੀ ਅਸੀਂ ਚੁੱਕ ਕੇ ਆਵਲੇ ਹੋਣੇ ਵੀ ਨਹੀਂ ਸਾਡਾ ਆਪਣਾ ਭਰਾ ਨੂੰ ਲੈ ਕੇ ਜਾਂਦੇ ਇਸੇ ਜੋ ਹੇ ਨਾਲ ਇਹ ਚੱਲਦੀ ਆ ਕਿ ਨਹੀਂ ਹਰ ਸਾਲ ਪਰਮ ਇੱਥੇ ਹੀ ਕਰਵਾਇਆ ਜਾਵੇਗਾ ਸ਼੍ਰੀ ਕਾਪਟਸ ਜੀ ਦੇਖੋ ਪ੍ਰਮਾਤਮਾ ਦੀ ਵਸਤੀ ਗੱਲ ਆ ਕਿੱਥੇ ਕਿੱਥੇ ਫੈਰੀ ਸੰਗਤ ਦੇ ਨਾਲ ਮਿਲ ਕੇ ਜਿਤਨਾ ਉਹ ਕਿਆ ਕਰਨਗੇ ਉਦਨਾ ਕਰਾਉਣਾ ਹੈ ਹਰ ਸਾਲ ਕਰਾਉਣਾ ਮੈਂ ਆ ਜੀ ਕਰਨਲ ਐਮ ਐਸ ਪੋਨੀਆ ਸੱਤ ਸੇਕ ਦਾ ਕਮਾਂਡਿੰਗ ਆਫਸਰ ਰਹਾ ਮੈਂ ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ 1963 ਦੇ ਵਿੱਚ ਐਜ਼ ਅ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ ਤੇ افسਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਲੈਫਟੇਨੈਂਟ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਹਾ ਅਤੇ 1962 ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇਂਸਟ ਜਿੱਤ ਪ੍ਰਾਪਤ ਕੀਤੀ ਉਸ ਦੇ ਵਿੱਚ ਮੈਂ ਹਿੱਸਾ ਲਿਆ ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਅ ਨੇ ਸੁਆਗ ਪ੍ਰਾਪਤ ਹੋਏ ਨੇ ਥਾਂ ਥਾਂ ਦੇ ਜਗਾ ਜਗਾ ਦੇ ਉਪਰ ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ ਤੇ ਹੁਣ ਵੀ ਕਹਿੰਦਾ ਰਹਿਣਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੋ ਗਰੀਬ ਕਰੋੜ ਪਰੇ ਸਾਡੇ ਵਰਗੇ ਤਾਂ ਬਹੁਤ ਹੁੰਦੇ ਨੇ ਤੇ ਸੁਆਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਾਹਿਬਾਨ ਹੁੰਦੇ ਆ ਸਭ ਨੇ ਆਪਣਾ ਆਪਣਾ ਕੰਮ ਕੀਤਾ ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਦੇ ਨਾਲ ਹੈ 1963 ਤੋਂ ਦੇ ਇਹਨਾਂ ਦੇ ਕਰਕੇ ਅਸੀਂ ਤੁਰੇ ਫਿਰਦੇ ਆ ਛਾਤੀ ਚੌੜੀ ਕਰਕੇ ਉਸ ਸਮੇਂ ਦੀ ਗੱਲ ਕਰੀ ਤਾਂ ਦੇਸ਼ ਭਗਤਾਂ ਦੇ ਵਿੱਚ ਬਸ ਅੱਜ ਕੱਲ ਦੇ ਨੌਜਵਾਨਾਂ ਕੀ ਦੇਖਦੇ ਹੋ ਅੱਜ ਕੱਲ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਉਤਸ਼ਾਹ ਹੋਏਗਾ ਉਸ ਤਰ੍ਹਾਂ ਦੀ ਜੋਸ਼ ਹੈ ਉਸ ਤਰ੍ਹਾਂ ਦਾ ਤਰੀਕਾ ਹੈ ਲੇਕਿਨ ਅੱਜ ਕੱਲ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ ਜਨਰੇਸ਼ਨਾਂ ਨੇ ਉਹਨਾਂ ਦੇ ਗੈਪ ਨੇ ਬਾਰੀਸ ਕਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ ਮੇਰੇ ਪੋਤੇ ਹੋਰ ਤਰ੍ਹਾਂ ਆ ਜਨਜ਼ੀ ਜਿਨ੍ਹਾਂ ਨੂੰ ਕਹਿੰਦੇ ਆ ਹੁਣ ਜੇ ਜਿਸ ਤਰ੍ਹਾਂ ਜਨਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ ਵਧੀਆ ਕੰਮ ਕਰਦੇ ਆ ਉਸ ਤਰ੍ਹਾਂ ਹੀ ਕੰਮ ਕਰਦੇ ਆ ਮਿਲਦੇ ਆ ਵੀ ਸਾਰਿਆਂ ਨੂੰ ਤੇ ਜੋਸ਼ ਉਹ ਨਹੀਂ ਹੈ ਭਰਤੀ ਲਈ ਨੌਜਵਾਨ ਘਟ ਜਾਂਦੇ ਨੇ ਜਿਤਕੇ ਪਹਿਲਾਂ ਦੇਖਿਆ ਨੇ ਕਿ ਭਰਤੀ ਲਈ ਦੌੜ ਲੱਗੀ ਨਹੀਂ ਸੀ ਨੌਜਵਾਨਾਂ ਦੀ ਪੀੜ ਹੁੰਦੀ ਸੀ ਪਰ ਹੁਣ ਨੌਜਵਾਨ ਘਟ ਕੇ ਨੇ ਹੁਣ ਬਾਹਰ ਦੇ ਵਿਦੇਸ਼ਾਂ ਨੂੰ ਕਰਦੇ ਇਹ ਬੜਾ ਔਖਾ ਇਹ ਸਵਾਲ ਤੁਸੀਂ ਪੁੱਛ ਲਿਆ ਤੇ ਮੈਂ ਤਾਂ ਇਹ ਕਹਾਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ ਅਫਸਰ ਨੂੰ ਆਪਣੀ ਜਗ੍ਹਾ ਜਵਾਨ ਨੂੰ ਆਪਣੀ ਜਗ੍ਹਾ ਉਹ ਉੱਤੇ ਪਹੁੰਚ ਜਾਂਦਾ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੇ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ ਬਹੁਤ ਅੱਛਾ ਕੰਮ ਕਰਨਾ ਚਾਹੀਦਾ ਮੈਂ ਕੈਪਟਨ ਹਰਜੀਤ ਸਿੰਘ ਸੈਵਨ ਸਿਕ ਜਿਹੜੀ ਉਹ ਪੀਐਲ ਦੀ ਲੜਾਈ ਹੋਈ ਹੈ ਉਸ ਵੇਲੇ ਮੈਂ ਸਿਪਾਈ ਸੀ ਕੁਝ ਮੈਂ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਈ ਸੀਗਾ ਸਾਰੀ ਲੜਾਈ ਜਿਹੜੀ ਹੈ ਉਹ ਲੜੀਆ ਔਰ ਅੱਖਾਂ ਨਾਲ ਦੇਖੀ ਹੈ ਦਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਪਹਿਲਾ ਹਮਲਾ ਇੱਕ ਬਰਗੇਡ ਦਾ ਕੀਤਾ ਹੈ ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਆਂ ਤੋਂ ਵੱਡਾ ਹਮਲਾ ਨਹੀਂ ਕੀਤਾ ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਦਦ ਕੁਰਬਾਨੀਆਂ ਦੇਣੀਆਂ ਪਈਆਂ ਜਿਹੜੇ ਸਾਡੇ ਸਾਥੀ ਉਸ ਲੜਾਈ ਵਿੱਚ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੇ ਸੈਵਨ ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸੀ ਜਿਨ੍ਹਾਂ ਦੇ ਅੱਜ ਭੋਗ ਪਏ ਨੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ 60 ਸਾਲ 65 ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ 60 ਸਾਲਾਂ ਬਾਅਦ ਸਾਨੂੰ ਸ੍ਰੀ ਹਰਮੰਦਰ ਸਾਹਿਬ ਵਿਖੇ ਸ੍ਰੀ ਖੰਡ ਪਾਤ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ ਐਂਕੂ 71 ਦੀਆਂ ਲੜਾਈਆਂ ਤੁਸੀਂ ਸਾਰੇ ਨੇ ਜੜੀਆਂ ਜਿਹੜੇ ਆਏ ਹੋਏ ਨਹੀਂ ਸਾਰੇ ਨਹੀਂ 65 ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ ਉਹ ਲਗਭਗ ਦਸਕ ਜਾਣੇ ਪੰਕੇ ਨੇ ਇੱਥੇ ਬਾਕੀ 71 ਦੀ ਲੜਾਈ ਵਾਲੀ ਜਿਹੜੇ ਆ ਉਹ ਹੋਰ ਜ਼ਿਆਦਾ ਨੇ ਕਿਉਂਕਿ 71 ਦੀ ਲੜਾਈ 6 ਸਾਲ ਬਾਅਦ ਹੋਈ ਹੈ ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਪਰਖੀ ਹੋਏ ਨੇ ਉਹ ਅੱਜ ਜਿਹੜੇ ਹਾਜ਼ਰ ਹੋਏ ਉਹਨਾਂ ਦੀ ਗਿਣਤੀ ਜ਼ਿਆਦਾ ਹੈ ਮੈਂ ਕੈਪਟਨ ਦਰਬਾਰਾ ਸਿੰਘ ਜੀ ਇਹਦੇ ਅਸੀਂ ਸ਼ਹੀਦਾਂ ਦਾ ਮਨਾਉਣਾ ਹੈ ਸਾਨੂੰ 1065 ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ ਉਹਨਾਂ ਦਾ ਦਿਨ ਅਸੀਂ ਮਨਾਉਣਾ ਹੈ ਬੜੇ ਫਕਰ ਨਾਲ ਮਨਾਉਣਾ ਹੈ ਤੇ ਸਾਰੇ ਸਾਡੇ ਅਫਸਰ ਸਾਹਿਬਾਨ ਜੇ ਸੀਓ ਸਰਬਾਨ ਤੇ ਜਵਾਨ ਸਭ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਇਸ ਤਰ੍ਹਾਂ ਮਿਲੋਗੇ ਰਾਵਾਂਗੇ ਇੱਕ ਤੋਂ ਹੀ ਸਵਾਲ ਪੁੱਛਿਆ ਜਿਹੜਾ ਭਰਤੀ ਘਟ ਹੋ ਰਹੀ ਜਵਾਨ ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀਵੀਰ ਸਕੀਮ ਕੀਤੀ ਸ਼ੁਰੂ ਗਵਰਨਮੈਂਟ ਨੇ ਇਹ ਬੰਦ ਹੋਣੀ ਚਾਹੀਦੀ ਕਿਉਂਕਿ ਉਹਦੀ ਵਜ੍ਹਾ ਨਾਲ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘਟ ਗਏ ਆ ਸੱਚ ਬੜੀ ਘਟਿਆ ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ ਤੇ ਇਹ ਅਸੀਂ ਇਹ ਰਿਕਵੈਸਟ ਕਰਾਂਗੇ ਗਵਰਨਮੈਂਟ ਨੂੰ ਇਹ ਸਕੀਮ ਬੰਦ ਹੋ ਜਾਂਦੀ ਜੀ ਜਿੱਦਾਂ ਪਹਿਲਾ ਭਰਤੀ ਹੁੰਦੇ ਉਸ ਤਰ੍ਹਾਂ ਪੂਰੀ ਨੌਕਰੀ ਕਰਕੇ ਹੋ। ਫੇਰ ਹੀ ਭਰਤੀ ਹੋਣਗੇ ਲੋਕ। ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਭਰੀ ਹੈ ਕਿੰਨੇ ਪਰਿਵਾਰਾਂ ਨੇ ਇੱਥੇ ਆ ਕੇ ਕਾਟਣਾ। ਕਾਫੀ ਤਕਰੀਬਨ 200-250 ਹੋਣਾ। 250 ਵੱਧ ਹੋ ਗਿਆ ਪਰਿਵਾਰ। ਪਹਿਲੀ ਵਾਰ ਹੀ ਕਰਾਇਆ ਸਮਝੋ ਪਹਿਲਾਂ ਵੀ ਇਸ ਤੋਂ। ਅਸੀਂ ਪਹਿਲਾਂ ਵੀ ਕਰਦੇ ਹਾਂ ਹਰ ਸਾਲ ਪਰ ਜਿੱਥੇ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਰੋਜ਼ ਕੀ ਇੱਥੇ ਕਰਾਇਆ ਸੀ। ਪਹਿਲਾਂ ਕਿੱਥੇ ਕਰਦੇ ਸੀ? ਪਹਿਲਾਂ ਅਸੀਂ ਕੋਈ ਕਿਸੇ ਡਿਸਟ੍ਰਿਕਟ ਕੋਲ ਨਹੀਂ ਕੋਈ ਕਿਸੇ ਸਾਰੇ ਇਕੱਠੇ ਹੋ ਕੇ। ਜੀ। ਹਾਂਜੀ। ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਬਹੁਤ ਹੈ। ਬਹੁਤ ਜ਼ਿਆਦਾ ਅਸੀਂ ਕਈ 40-40 ਸਾਲ ਤੋਂ ਜਿਹੜੇ ਨਹੀਂ ਮਿਲੇ ਉਹ ਵੀ ਅਸੀਂ ਮਿਲ ਪਨੇ ਆ ਜੀ ਹਾਂ ਇਹ ਤਾਂ ਕੰਮ ਸਾਡੇ ਆ ਕਿ ਇਹ ਫੌਜੀ ਬੰਦੇ ਆ ਸਾਡੇ ਸਾਰੇ ਉਹ ਵਧੀਆ ਜਿਹੜੀ ਸਾਡੀ ਅਸਲੀ ਜ਼ਿੰਦਗੀ ਹੁੰਦੀ ਅਸੀਂ ਉਹ ਚ ਇਕੱਠੀ ਆ ਉਹਦੇ ਕਰਕੇ ਅਸੀਂ ਹਰ ਕਿਸ ਨੂੰ ਮਿਲਣਾ ਚਾਹੁੰਦੇ ਸਾਡਾ ਦਿਲੋਂ ਪਿਆਰ ਹੈ ਕਿਉਂਕਿ ਅਸੀਂ ਜਦੋਂ ਕੋਈ ਜ਼ਖਮੀ ਹੁੰਦਾ ਜਵਾਨ ਉਹਨੂੰ ਵੀ ਅਸੀਂ ਚੁੱਕ ਕੇ ਆਵਲੇ ਹੋਣੇ ਵੀ ਨਹੀਂ ਸਾਡਾ ਆਪਣਾ ਭਰਾ ਉਹ ਲੈ ਕੇ ਜਾਦੇ ਇਸੇ ਜੋਸ਼ ਦੇ ਨਾਲ ਇਹ ਚੱਲਦੀ ਆ ਕਿ ਨਹੀਂ ਹਰ ਸਾਲ ਪਰਮ ਇੱਥੇ ਹੀ ਕਰਵਾਇਆ ਜਾਵੇਗਾ ਸ਼੍ਰੀ ਕਾਫਤ ਸਾਈ ਦੇਖੋ ਪ੍ਰਮਾਤਮਾ ਦੀ ਵਸਤੀ ਗੱਲ ਆ ਕਿੱਥੇ ਕਿੱਥੇ ਫੈਰੀ ਸੰਗਤ ਦੇ ਨਾਲ ਮਿਲ ਕੇ ਜਿਤਨਾ ਉਹ ਕਿਆ ਕਰਨਗੇ ਉਤਨਾ ਕਰਾਉਣ ਕਰਾਉਣਾ ਹੀ ਹਰ ਸਰਕਰ